ਪੰਜਾਬੀਓ, ਬਹੁਤ ਸੋਚ ਸਮਝ ਕੇ ਵੋਟ ਪਾਇਓ। ਬੜੀਆਂ ਚਾਲਾਂ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਦੱਸਣਾ ਜ਼ਰੂਰੀ ਆ ਕਿ ਪੰਜਾਬ ਦੀ ਧਰਤੀ ਹਿੰਦੂਆਂ ਦੀ ਆ, ਸਿੱਖਾਂ ਦੀ ਆ, ਮੁਸਲਮਾਨਾਂ ਦੀ ਆ, ਉਹ ਹਰ ਇੱਕ ਇਨਸਾਨ ਦੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ, ਪੰਜਾਬ ਦੇ ਇਤਿਹਾਸ, ਸੱਭਿਆਚਾਰ ਨੂੰ ਪਿਆਰ ਕਰਦਾ। ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਤੇ ਉਹਨੂੰ ਡਰਾਵੇ ਦਿੰਦੇ ਆ ਬਈ ਤੁਹਾਡੀ ਫੇਸਬੁੱਕ ਬੰਦ ਕਰ ਦਾਂਗੇ, ਤੁਹਾਡੇ ਟਵਿੱਟਰ ਬੰਦ ਕਰ ਦਾਂਗੇ, ਤੁਹਾਡੇ OCI card ਵਾਪਸ ਲੈ ਲਾਂਗੇ, ਤੁਹਾਡੇ ਵੀਜ਼ੇ ਕੈਂਸਲ ਕਰ ਦਾਂਗੇ। ਇਹਨਾਂ ਨੂੰ ਕੋਈ ਦੱਸਣ ਵਾਲਾ ਹੋਵੇ ਕਿ ਜਿਨ੍ਹਾਂ ਦੇ ਵੱਡੇ ਵਡੇਰੇ ਦੁਰਾਨੀਆਂ ਨਾਲ ਲੜਦੇ ਰਹੇ ਆ, ਮੁਗਲਾਂ ਤੋਂ ਨਹੀਂ ਡਰੇ, ਗੋਰਿਆਂ ਤੋਂ ਨਹੀਂ ਡਰੇ, ਉਹ ਤੁਹਾਡੇ OCI ਵੀਜ਼ੇ ਤੇ ਟਵਿੱਟਰਾਂ ਤੋਂ ਡਰਨਗੇ? ਪਰ ਜਵਾਬ ਦੇਣਾ ਜ਼ਰੂਰੀ ਆ ਵੋਟ ਦੇ ਨਾਲ। ਅਸੀਂ ਵੋਟ ਦੇ ਨਾਲ ਇਹਨਾਂ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਪੰਜਾਬੀ ਹੋਣ ਦਾ ਮਤਲਬ ਕੀ ਆ, ਪੰਜਾਬੀ ਸੱਭਿਆਚਾਰ ਕੀ ਆ, ਪੰਜਾਬੀ ਭਾਈਚਾਰਕ ਸਾਂਝ ਕੀ ਆ, ਔਰ ਦੱਸ ਸਕਦੇ ਹਾਂ ਕਿ ਪੰਜਾਬ ਦੀ ਧਰਤੀ ਵਾਕਈ ਸਾਰਿਆਂ ਦੀ ਆ, ਸਰਬੱਤ ਦੇ ਭਲੇ ਦੇ ਲਈ ਆ। ਔਰ ਜਿਹੜਾ ਇਹ ਆਂਹਦੇ ਆ ਜੀ ਧਰਮ ਸੰਕਟ ਮੇ ਹੈ, ਧਰਮ ਖਤਰੇ 'ਚ ਆ, ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਹਿੰਦੂ ਵੀਰਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕੀ ਖਤਰਾ ਹਿੰਦੂਆਂ ਨੂੰ? ਕੀ ਵਾਕਈ ਅੱਜ ਹਿੰਦੂਆਂ ਨੂੰ ਇਸ ਦੇਸ਼ ਦੇ ਵਿੱਚ ਖਤਰਾ? ਹਜ਼ਾਰਾਂ ਸਾਲ ਹੋ ਗਏ ਆ ਹਿੰਦੂ ਵੀਰ ਇੱਥੇ ਹੀ ਵਸਦੇ ਆ, ਅੱਜ ਉਹਨਾਂ ਨੂੰ ਸਿੱਖਾਂ ਤੋਂ ਖਤਰਾ, ਮੁਸਲਮਾਨਾਂ ਤੋਂ ਖਤਰਾ, ਪੰਜਾਬ ਦੇ ਵਿੱਚ ਕਿਹੜਾ ਖਤਰਾ ਉਹਨਾਂ ਨੂੰ? ਕਿ ਖਤਰਾ ਇਸ ਗੰਦੀ ਰਾਜਨੀਤੀ ਤੋਂ, ਜਿਹੜੀ ਸਾਨੂੰ ਵੰਡਦੀ ਆ, ਤੋੜਦੀ ਆ, ਜਿਹਦੇ ਕਰਕੇ ਸਾਡੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਜਾ ਕੇ ਪੜ੍ਹਾਈਆਂ ਕਰਨੀਆਂ ਪੈਂਦੀਆਂ, ਬਾਹਰਲੇ ਦੇਸ਼ਾਂ 'ਚ ਜਾ ਕੇ ਸਟੋਰਾਂ 'ਚ ਕੰਮ ਕਰਨਾ ਪੈਂਦਾ ਰੋਜ਼ਗਾਰ ਦੇ ਲਈ। ਮੈਂ ਸਿੱਖਾਂ ਨੂੰ ਪੁੱਛਣਾ ਚਾਹੁੰਦਾ, ਗੁਰੂ ਨਾਨਕ ਪਾਤਸ਼ਾਹ ਦੇ ਚਲਾਏ ਧਰਮ ਨੂੰ ਅੱਜ ਕਿਹੜਾ ਖਤਰਾ ਹੋ ਗਿਆ? ਗੁਰੂ ਨਾਨਕ ਪਾਤਸ਼ਾਹ ਦਾ ਧਰਮ ਇੰਨਾ ਕਮਜ਼ੋਰ ਆ ਕਿ ਅੱਜ ਜਿਹੜੇ 20-20 ਗਨਮੈਨ ਲਈ ਫਿਰਦੇ ਆ, ਉਹਨਾਂ ਤੋਂ ਸਾਨੂੰ ਅੱਜ ਖਤਰਾ ਹੋ ਗਿਆ। ਜਿਨ੍ਹਾਂ ਨੂੰ ਆਪ ਲੋਕਾਂ ਤੋਂ ਖਤਰਾ, ਜਿਹੜੇ ਆਪ ਲੋਕਾਂ ਤੋਂ ਭੱਜੀ ਵੀ ਜਾਂਦੇ ਆ, 40-40 ਗਨਮੈਨ ਰੱਖੀ ਫਿਰਦੇ ਆ, ਸਾਡੇ ਧਰਮ ਨੂੰ ਉਸ ਤੋਂ ਖਤਰਾ, ਉਹਨਾਂ ਤੋਂ ਖਤਰਾ। ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਹੋ ਰਹੀ ਆ ਕਿ ਤੁਹਾਡੇ ਧਰਮ ਨੂੰ ਖਤਰਾ। ਗੁਰੂ ਨਾਨਕ ਪਾਤਸ਼ਾਹ ਦਾ ਧਰਮ ਇੰਨਾ ਕਮਜ਼ੋਰ ਆ ਕਿ ਸਾਨੂੰ ਇਹਨਾਂ ਲੋਕਾਂ ਤੋਂ ਖਤਰਾ। ਵੋਟ ਪਾ ਕੇ ਦੱਸੋ ਕਿ ਨਹੀਂ, ਸਾਡੇ ਧਰਮ ਨੂੰ ਕੋਈ ਖਤਰਾ ਨਹੀਂ। ਵੋਟ ਪਾ ਕੇ ਦੱਸੋ ਧਰਮ ਪ੍ਰਚਾਰ ਕੀ ਹੁੰਦਾ। ਜਦੋਂ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਤਕੜੀਆਂ ਜੌਬਾਂ ਤੇ ਚੱਲ ਜਾਣਗੇ, ਵੱਡੇ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਲੱਗਣਗੇ, ਜਦੋਂ ਕਿਸੇ ਦੀ ਜ਼ਿੰਦਗੀ ਬਚਾਉਣਗੇ ਤੇ ਉਹ ਕਹਿਣਗੇ ਵਾਹਿਗੁਰੂ। ਔਰ ਜਿਹੜਾ ਮਰੀਜ਼ ਕਹੂਗਾ, ਹਾਂ ਵਾਹਿਗੁਰੂ, ਅੱਜ ਮੈਨੂੰ ਵਾਹਿਗੁਰੂ ਦੇ ਬੰਦੇ ਨੇ ਮੇਰੀ ਜ਼ਿੰਦਗੀ ਬਚਾਈ।
ਜਦੋਂ ਕੋਈ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਜਾਊਗਾ ਤੇ ਉਹ ਕਹੂਗਾ, ਹਾਂ, thank you, mister Singh ਨੇ ਮੈਨੂੰ ਪੜ੍ਹਾਇਆ ਸੀ, ਉਹਦੇ ਕਰਕੇ ਅੱਜ ਮੈਂ ਵੱਡਾ ਅਫਸਰ ਲੱਗਾ। ਇਹ ਆ ਧਰਮ ਪ੍ਰਚਾਰ। ਜੇ ਧਰਮ ਪ੍ਰਚਾਰ ਕਰਨਾ ਚਾਹੁੰਦੇ ਹੋ, ਧਰਮ ਨੂੰ ਵਾਕਈ ਕੁਛ ਕੁ ਧਰਮ ਲਈ ਕਰਨਾ ਚਾਹੁੰਦੇ ਹੋ, ਤੇ ਆਪਣੇ ਬੱਚਿਆਂ ਨੂੰ ਪੜ੍ਹਾਓ, ਮੰਗੋ ਆਪਣੇ ਬੱਚਿਆਂ ਲਈ ਐਜੂਕੇਸ਼ਨ। ਇਹ ਹੁੰਦਾ ਧਰਮ ਪ੍ਰਚਾਰ। ਪਰ ਜਿਨ੍ਹਾਂ ਤੋਂ ਤੁਸੀਂ ਧਰਮ ਦੀ ਆਸ ਰੱਖਦੇ ਹੋ, ਉਹ ਆਪ ਹੀ ਸਕੂਲਾਂ 'ਚ ਨਹੀਂ ਗਏ। ਜਿਨ੍ਹਾਂ ਨੇ ਆਪ ਹੀ ਨਹੀਂ ਪੜ੍ਹਾਈ ਕੀਤੀ, ਉਹ ਤੁਹਾਡੇ ਬੱਚਿਆਂ ਨੂੰ ਕੀ ਪੜ੍ਹਾਉਣਗੇ? ਜਿਨ੍ਹਾਂ ਨੇ ਆਪ ਹੀ ਕਦੀ ਜੋਬਾਂ ਨਹੀਂ ਕੀਤੀਆਂ, ਰੋਜ਼ਗਾਰ ਨਹੀਂ ਕੀਤਾ, ਕਦੀ ਕੋਈ ਬਿਜ਼ਨਸ ਨਹੀਂ ਕੀਤਾ, ਉਹ ਤੁਹਾਡੇ ਬੱਚਿਆਂ ਨੂੰ ਕੀ ਜੋਬਾਂ ਦੇਣਗੇ? ਉਹ ਕਿਹੜੀ ਇੰਡਸਟਰੀ ਪੰਜਾਬ 'ਚ ਲੈ ਕੇ ਆਉਣਗੇ? ਕਿਹੜੀ ਪਾਲਿਸੀ ਦੀ ਗੱਲ ਕਰਨਗੇ? ਅੰਦਰੋਂ ਖੋਖਲੇ ਆ। ਜੇ ਪਾਲਿਸੀ ਕੋਈ ਜਾਣਦੇ ਹੁੰਦੇ ਤੇ ਤੁਹਾਡੇ ਅੱਗੇ ਪਾਲਿਸੀ ਰੱਖਦੇ। ਉਹ ਸਿਰਫ ਇੱਕ ਹੀ ਚੀਜ਼ ਜਾਣਦੇ ਆ, ਉਹ ਗੋਰੇ ਦੀ ਨੀਤੀ, ਜਿਹੜੀ ਧਰਮ ਦੇ ਵਿੱਚ ਲੋਕਾਂ ਨੂੰ ਵੰਡਦੀ ਆ। ਸਾਨੂੰ ਛੋਟੇ ਹੁੰਦੇ ਸਕੂਲੇ ਪੜ੍ਹਾਇਆ ਜਾਂਦਾ ਸੀ, ਆਂਹਦੇ ਗੋਰੇ ਨੇ ਇਸ ਦੇਸ਼ ਦੇ ਉੱਤੇ ਰਾਜ ਕਿੱਦਾਂ ਕੀਤਾ? ਨੰਬਰ 1, ਸਾਡੀ ਐਜੂਕੇਸ਼ਨ ਮਾਰੀ, ਸਕੂਲ ਖਤਮ ਕਰਤੇ। ਨੰਬਰ 2, ਧਰਮ ਦੇ ਵਿੱਚ ਲੋਕਾਂ ਨੂੰ ਉਕਸਾਇਆ, ਉਹਦੇ ਵਿੱਚ ਉਹਨਾਂ ਨੂੰ ਲੜਾਇਆ, ਲੜਾ ਕੇ ਲੋਕਾਂ ਦੇ ਉੱਤੇ ਰਾਜ ਕੀਤਾ। ਤੇ ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ? ਉਹੀ ਚੀਜ਼ਾਂ, ਔਰ ਅਸੀਂ ਉਹਨਾਂ ਦਾ ਸ਼ਿਕਾਰ ਹੁੰਦੇ ਹਾਂ। ਪਰ ਬਹੁਤ ਜ਼ਰੂਰੀ ਆ ਅਸੀਂ ਸਿਆਣੇ ਹੋਈਏ, ਅਸੀਂ ਸਮਝੀਏ ਸਾਡੇ ਗੁਰੂ ਦਾ ਮੈਸੇਜ ਕੀ ਸੀ, ਸਰਬੱਤ ਦਾ ਭਲਾ। ਸਾਡੇ ਗੁਰੂ ਨੇ ਸਾਨੂੰ ਕੀ ਦੱਸਿਆ, ਧਰਮ ਪ੍ਰਚਾਰ ਕਿੱਦਾਂ ਹੁੰਦਾ। ਪੰਜਾਬ ਗੁਰੂਆਂ ਦੀ ਧਰਤੀ ਆ। ਗੁਰੂ ਨੇ ਸਾਨੂੰ ਦੱਸਿਆ ਮਸਜਿਦ ਬਣਾਓ, ਮੰਦਿਰ ਬਣਾਓ, ਗੁਰੂ ਘਰ ਬਣਾਓ। ਔਰ ਇਹ ਕੀ ਆਂਹਦੇ ਆ? ਮਸਜਿਦ ਢਾਓ, ਗੁਰੂ ਘਰ ਢਾਓ, ਮੰਦਿਰ ਢਾਓ। ਮੈਂ ਫਿਰ ਲੋਕਾਂ ਨੂੰ ਆਹਨਾ, ਇੱਕ ਬਹੁਤ ਵੱਡਾ ਸੰਕਟ ਆ ਚੁੱਕਾ। ਬਹੁਤ ਜ਼ਰੂਰੀ ਆ ਕਿ ਅਸੀਂ ਆਪਣੀ ਜਿਹੜੀ ਵੋਟ ਆ ਬਹੁਤ ਧਿਆਨ ਨਾਲ ਪਾਈਏ ਔਰ ਮੁੱਦਿਆਂ ਤੇ ਲੈ ਕੇ ਆਈਏ ਇਹਨਾਂ ਨੂੰ। ਜਦੋਂ ਇਹ ਸਾਡੇ ਪਿੰਡਾਂ 'ਚ ਆਉਂਦੇ ਆ, ਇਹ ਹਾਸਾ ਮਜ਼ਾਕ ਕਰਦੇ ਆ, ਅਸੀਂ ਹੱਸਦੇ ਆ, ਤਾੜੀਆਂ ਮਾਰਦੇ ਆ। ਉਹ ਤਾੜੀਆਂ ਅਸੀਂ ਇਹਨਾਂ ਤੇ ਨਹੀਂ, ਆਪਣੇ ਆਪ ਤੇ ਮਾਰ ਰਹੇ ਹਾਂ, ਆਪਣੇ ਆਉਣ ਵਾਲੇ ਭਵਿੱਖ ਤੇ ਮਾਰ ਰਹੇ ਹਾਂ, ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਤੇ ਮਾਰਦੇ ਹਾਂ। ਜਦੋਂ ਇਹ ਤੁਹਾਡੇ ਪਿੰਡਾਂ 'ਚ ਆਉਂਦੇ, ਇਹਨਾਂ ਤੋਂ ਜਵਾਬ ਮੰਗੋ। ਜਵਾਬ ਕਿਹਦੇ ਮੰਗਣੇ ਆ? ਬਈ ਤੁਹਾਡਾ ਐਗਰੋ ਇੰਡਸਟਰੀ ਦੇ ਉੱਤੇ ਕੀ ਸਟੈਂਡ ਹੋਊਗਾ, ਕਿਹੜੀ ਪਾਲਿਸੀ ਤੁਸੀਂ ਪੰਜਾਬ ਦੇ ਵਿੱਚ ਲੈ ਕੇ ਆਓਗੇ ਕਿ ਅਸੀਂ ਆਪਣੀਆਂ ਜਿਹੜੀਆਂ ਸਾਡੀ ਪੰਜਾਬ ਦੀ ਜਿਹੜੀ ਫਸਲ ਆ, ਉਹ ਬਾਹਰਲੇ ਦੇਸ਼ਾਂ ਜਾ ਕੇ ਟ੍ਰੇਡ ਕਰ ਸਕੀਏ ਔਰ ਉਹਦਾ ਜਿਹੜਾ ਭਾਅ ਆ ਸਾਨੂੰ ਡਾਲਰਾਂ 'ਚ ਮਿਲ ਸਕੇ। ਪੰਜਾਬ ਦੇ ਪਾਣੀਆਂ ਦੇ ਉੱਤੇ ਤੁਹਾਡੀ ਕੀ ਪਾਲਿਸੀ ਹੋਊਗੀ? ਪੰਜਾਬ ਦੇ ਰੋਜ਼ਗਾਰ ਨੂੰ ਵਧਾਉਣ ਲਈ ਤੁਹਾਡੀ ਕੀ ਪਾਲਿਸੀ ਹੋਊਗੀ? ਜਿਹੜਾ ਪਾਣੀ ਸਾਡਾ ਗੰਦਲਾ ਹੋਈ ਜਾਂਦਾ, ਉਹਨੂੰ ਬਚਾਉਣ ਲਈ ਤੁਹਾਡੀ ਕੀ ਪਾਲਿਸੀ ਹੋਊਗੀ? ਜਿਹੜੀ ਹਵਾ ਸਾਡੀ ਗੰਦਲੀ ਹੋਈ ਜਾਂਦੀ, ਉਹਦੇ ਬਚਾਉਣ ਲਈ ਤੁਹਾਡੀ ਕੀ ਪਾਲਿਸੀ ਹੋਊਗੀ? ਬੱਚੇ ਸਾਡੇ ਬਾਹਰ ਜਾਈ ਜਾਂਦੇ ਆ, ਉਹਨਾਂ ਨੂੰ ਬਚਾਉਣ ਲਈ ਤੁਹਾਡੀ ਕੀ ਪਾਲਿਸੀ ਹੋਊਗੀ? ਗੱਲ ਪਾਲਿਸੀ ਦੀ ਆ। ਪਾਲਿਸੀ ਤੇ ਇਹਨਾਂ ਨੂੰ ਸਵਾਲ ਕਰੋ। ਪਰ ਮੈਂ ਫੇਰ ਕਹਿਣਾ, ਜਿਹੜੇ ਆਪ ਹੀ ਕਦੀ ਸਕੂਲਾਂ 'ਚ ਨਹੀਂ ਪੜ੍ਹੇ, ਉਹ ਤੁਹਾਡੇ ਬੱਚਿਆਂ ਦੇ ਸਕੂਲ ਕੀ ਬਣਾਉਣਗੇ? ਉਹ ਪਾਲਿਸੀ ਦੀ ਕੀ ਗੱਲ ਕਰਨਗੇ?
ਉਹ ਹਾਸਾ ਮਜ਼ਾਕ ਤੇ ਬਸ ਧਰਮ ਧਰਮ ਬਚਾਓ, ਧਰਮ ਸੰਕਟ ਮੇ ਹੈ, ਧਰਮ ਬਚਾਓ, ਉਸ ਦੀ ਗੱਲ ਕਰਨਗੇ। ਅੱਜ ਭੁੱਲ ਜਾਓ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਕੋਈ ਗੱਲ ਨਹੀਂ, ਇਹਨਾਂ ਨੂੰ 2028 ਚ ਵੇਖ ਲਾਂਗੇ। ਉਹ ਇਲੈਕਸ਼ਨ ਆਊਗੀ, ਉਦੋਂ ਇਹਨਾਂ ਤੋਂ ਜਵਾਬ ਮੰਗਾਂਗੇ ਕਿ ਬਈ ਦੱਸੋ ਤੁਸੀਂ, ਤੁਹਾਡੇ ਕੋਲ ਇੰਨੀ ਪਾਵਰ ਸੀ, ਤੁਸੀਂ ਆਹ ਕਿਉਂ ਨਹੀਂ ਕੀਤਾ, ਜਾਂ ਤੁਸੀਂ ਆਹ ਕਰ ਸਕਦੇ ਸੀ, ਤੁਸੀਂ ਕਿਉਂ ਨਹੀਂ ਕੀਤਾ। ਪਰ ਅੱਜ ਦਿਨ ਜਿਹੜਾ ਹੈ, ਅੱਜ ਦਾ ਜਿਹੜਾ ਟਾਈਮ ਆ, ਉਹ ਇਸ ਕੈਂਸਰ ਨੂੰ ਖਤਮ ਕਰਨ ਦਾ, ਇਸ ਸੰਕਟ ਨੂੰ ਖਤਮ ਕਰਨ ਦਾ, ਜਿਹੜਾ ਧਰਮ ਦੇ ਵਿੱਚ ਸਾਨੂੰ ਵੰਡਣਾ ਚਾਹੁੰਦੀ ਆ, ਤੋੜਨਾ ਚਾਹੁੰਦੀ ਆ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੀ ਆ। ਸੋ ਇਕੱਠੇ ਹੋ ਕੇ ਸੋਚ ਸਮਝ ਕੇ ਵੋਟ ਪਾਓ। ਮੈਂ ਅਗੇਨ ਗੱਲ ਕਰਦਾ, ਗੁਰੂ ਨਾਨਕ ਪਾਤਸ਼ਾਹ ਦਾ ਧਰਮ ਬਹੁਤ ਤਕੜਾ, ਸਾਡੇ ਧਰਮ ਨੂੰ ਕੋਈ ਖਤਰਾ ਨਹੀਂ। ਬੜੀਆਂ ਵੱਡੀਆਂ ਵੱਡੀਆਂ ਥਾਵਾਂ ਤੇ ਸਿੰਘ ਬੈਠੇ ਆ, ਗੱਲ ਮੁੱਦੇ ਤੇ ਲੈ ਕੇ ਆਓ। ਬੜੀਆਂ ਬਿਲਡਿੰਗਾਂ ਪੰਜਾਬ ਦੇ ਵਿੱਚ, ਬਹੁਤ ਹਸਪੀਟਲ ਆ ਪੰਜਾਬ ਦੇ ਵਿੱਚ, ਬਹੁਤ ਸਕੂਲ ਆ ਪੰਜਾਬ ਦੇ ਵਿੱਚ, ਪਰ ਜ਼ਰੂਰੀ ਆ ਸਾਡੇ ਟੀਚਰਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਜਿਹੜੇ ਸਾਡੇ ਬੱਚੇ ਡਾਕਟਰ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਮਿਲਣੀਆਂ ਚਾਹੀਦੀਆਂ। ਉਹ ਬਿਲਡਿੰਗਾਂ ਨੂੰ ਭਰੀਏ, ਜਿਹੜੀ ਆਪਣੀ ਤਾਕਤ ਆ ਉਹਨੂੰ ਸਮਝੀਏ, ਆਪਣੇ ਮੁੱਦੇ ਸਮਝੀਏ, ਆਪਣੇ ਫਿਊਚਰ ਬਾਰੇ ਸੋਚੀਏ, ਆਪਣੇ ਬੱਚਿਆਂ ਦੇ ਫਿਊਚਰ ਬਾਰੇ ਸੋਚੀਏ। ਜੇ ਅਸੀਂ ਅੱਜ ਆਪਣੇ ਫਿਊਚਰ ਬਾਰੇ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਨਹੀਂ ਸੋਚਦੇ, ਤੇ ਜਿੱਦਾਂ ਸਾਨੂੰ ਅੱਜ ਬਾਹਰ ਆਉਣਾ ਪਿਆ, ਤੁਹਾਨੂੰ ਹੀ ਬਾਹਰ ਆਉਣਾ ਪਊਗਾ, ਤੁਹਾਡੇ ਬੱਚਿਆਂ ਨੂੰ ਵੀ ਬਾਹਰ ਆਉਣਾ ਪਊਗਾ। ਇਹ ਗੱਲ ਯਾਦ ਰੱਖਿਓ। ਜੇ ਪੰਜਾਬ ਬਚਾਉਣਾ, ਧਰਮ ਬਚਾਉਣਾ, ਤੇ ਆਪਣੇ ਬੱਚਿਆਂ ਨੂੰ ਪੜ੍ਹਾਓ। ਪੜ੍ਹਾਉਣਾ ਕਿੱਦਾਂ? ਚੰਗੀ ਪਾਲਿਸੀ ਦੇ ਨਾਲ। ਪਾਲਿਸੀ ਕਿਹਨੇ ਲੈ ਕੇ ਆਉਣੀ? ਸਿਆਸਤਦਾਨਾਂ ਨੇ। ਸਿਆਸਤਦਾਨਾਂ ਨੂੰ ਚੁਣਨਾ ਕਿਹਨੇ? ਤੁਸੀਂ ਵੋਟ ਪਾ ਕੇ। ਇਸ ਵੋਟ ਦੀ ਤਾਕਤ ਸਮਝੋ, ਭਾਵੁਕ ਨਾ ਹੋ ਇਹਨਾਂ ਦੀਆਂ ਗੱਲਾਂ 'ਚ ਆ ਕੇ। ਗੋਰੇ ਦੀ ਰਾਜਨੀਤੀ ਤੋਂ ਕੁੱਟ ਨਾ ਖਾ ਲਿਓ ਫਿਰ। ਗੁਰੂ ਨਾਨਕ ਪਾਤਸ਼ਾਹ ਦਾ ਧਰਮ ਬਹੁਤ ਤਕੜਾ, ਰਾਮ ਜੀ ਦਾ ਧਰਮ ਕੋਈ ਇੰਨਾ ਕਮਜ਼ੋਰ ਨਹੀਂ ਆ ਕਿ ਚੁਣੇ ਚੁਣੇ ਲੋਕਾਂ ਨੂੰ ਉਸ ਧਰਮ ਨੂੰ ਬਚਾਉਣਾ ਪੈ ਜੇ। ਮੈਂ ਹਿੰਦੂ ਵੀਰਾਂ ਨੂੰ ਕਹਿੰਦਾ, ਸਿੱਖਾਂ ਨੂੰ ਕਹਿੰਦਾ, ਹਿੰਦੂਆਂ, ਸਿੱਖਾਂ, ਮੁਸਲਮਾਨਾਂ ਨੂੰ, ਹਰ ਇੱਕ ਪੰਜਾਬੀ ਨੂੰ ਕਹਿੰਦਾ, ਅੱਜ ਮੁੱਦੇ ਸਮਝੋ, ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਤੇ ਇਹਨਾਂ ਨੂੰ ਲੈ ਕੇ ਆਓ। ਬੜੀ ਲੋੜ ਆ ਪੰਜਾਬ ਨੂੰ, ਪੰਜਾਬੀਆਂ ਨੂੰ ਮੁੱਦੇ ਤੇ ਗੱਲ ਕੇ ਆਉਣ ਦੀ।